ਸਭ ਤੋਂ ਪਹਿਲਾਂ ਡੋਨਲਡ Trump ਹੋਣਾਂ ਬਾਰੇ ਗੱਲਬਾਤ ਕਰਨੀ ਹੈ ਆਪਾਂ। ਉਹਨਾਂ ਦੀ ਸਹੁੰ ਚੁੱਕਣ ਤੋਂ ਪਹਿਲਾਂ ਅਦਾਲਤ 'ਚ ਪੇਸ਼ੀ ਹੋ ਰਹੀ ਹੈ, ਇਹ ਕੀ ਮਾਮਲਾ ਆ? ਦੂਜਾ, America 'ਚ ਬਰਡ Flu ਕਾਰਨ ਮੌਤ ਹੋਈ ਆ, ਚਿੰਤਾ ਦਾ ਵਿਸ਼ਾ ਆ। ਤੀਜਾ, ਕੈਲੀਫੋਰਨੀਆ ਦਾ ਤਿੰਨ ਸੌ ਬਾਈ ਮਿਲੀਅਨ ਬਿਲੀਅਨ ਡਾਲਰ ਦਾ ਜਿਹੜਾ ਬਜਟ ਆ, ਉਹ ਚਰਚਾ ਦੇ ਵਿੱਚ ਆ। ਤੇ ਚੌਥੀ ਗੱਲਬਾਤ ਕਰਨੀ ਜਿਹੜੀ ਸਿਆਟਲ ਦੇ ਵਿੱਚ ਇੱਕ ਭਾਰਤੀ ਕੁੜੀ ਸੀ, ਉਹਦੀ ਪੁਲਿਸ ਦੀ ਗੱਡੀ ਨਾਲ ਮੌਤ ਹੋ ਗਈ ਸੀ, ਉਸ ਮਾਮਲੇ ਵਿੱਚ ਹੁਣ ਉਹਨੂੰ ਪੁਲਿਸ ਅਫਸਰ ਨੂੰ ਸਜ਼ਾ ਦਿੱਤੀ ਗਈ ਆ। ਤੇ ਆਖਰ ਦੇ ਵਿੱਚ ਜਿਹੜਾ ਮੈਡੀਕਲ ਦਾ ਕਰਜ਼ਾ ਹੁੰਦਾ, ਮੈਡੀਕਲ that ਆ, ਉਹਦੇ ਸੰਬੰਧੀ America ਦੇ ਵਿੱਚ ਇੱਕ ਨਵਾਂ ਕਾਨੂੰਨ ਬਣਿਆ, ਉਹ ਤੁਹਾਡੇ ਨਾਲ ਗੱਲਬਾਤ ਆਪਾਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਜਿਹੜੀ ਡੋਨਲਡ Trump ਦੀ ਪੇਸ਼ੀ ਹੋਣੀ ਆ ਕੋਰਟ ਦੇ ਵਿੱਚ, ਕਿਉਂਕਿ ਜਿਹੜੇ ਇਹਨਾਂ ਦੇ ਉੱਤੇ ਜਿੰਨੇ ਆ ਲੱਗਿਆ ਕਨਵਿਕਸ਼ਨਸ ਹੋਈਆਂ ਆ, ਉਸ ਸੰਬੰਧ ਵਿੱਚ ਖਾਸ ਕਰ ਜਿਹੜਾ ਬਿਜ਼ਨਸ ਰਿਕਾਰਡ ਵਾਲਾ ਮਾਮਲਾ ਆ ਕਿ ਇਹਨਾਂ ਦੀ ਮਾਰਾ ਲੋਗੋ ਦੀ ਕੀਮਤ ਕੁਛ ਸੀ, ਦੱਸੀ ਕੁਛ, ਇੰਸ਼ੋਰੈਂਸ ਤੇ ਹੋਰ ਸਾਰਾ ਕੁਛ, ਤੇ ਇੱਕ ਜਿਹੜੀ ਸਟੋਨੀ ਡੈਨੀਅਲ ਸੀਗੀ ਉਹਨੂੰ ਜਿਹੜੀ ਪੈਸੇ ਦਿੱਤੇ ਸੀਗੇ, ਉਹ ਮਾਮਲੇ ਦਾ ਜਿਹੜਾ ਕੇਸ, ਉਹ ਉਹ ਜਿਹੜਾ ਕੇਸ ਆ, ਉਸ ਮਾਮਲੇ ਦੇ ਵਿੱਚ ਦਸ ਜਨਵਰੀ ਨੂੰ ਪੇਸ਼ੀ ਹੋਣੀ ਆ, ਸ਼ੁੱਕਰਵਾਰ ਨੂੰ। ਹੁਣ ਐਸ ਸ਼ੁੱਕਰਵਾਰ ਨੂੰ ਪੇਸ਼ੀ ਆ, ਇੱਥੇ ਜਿਹੜੀ ਸਿਚੁਏਸ਼ਨ ਬਹੁਤ ਟੇਢੀ ਬਣੀ ਆ। ਗੱਲ ਇਹ ਆ ਕਿ ਉਸ ਵਿਅਕਤੀ ਨੇ ਦਸ ਦਿਨ ਬਾਅਦ ਉਸ ਦੇਸ਼ ਦਾ ਰਾਸ਼ਟਰਪਤੀ ਬਣ ਜਾਣਾ, ਸਹੁੰ ਚੁੱਕ ਲੈਣੀ ਆ। ਉਹਦੇ ਤੋਂ ਦਸ ਦਿਨ ਪਹਿਲਾਂ ਇੱਕ ਉਸ ਕੇਸ ਦੇ ਵਿੱਚ ਜਿਹਦੇ ਤੋਂ ਦੋਸ਼ੀ ਕਰਾਰ ਦਿੱਤਾ ਜਾ ਚੁੱਕਿਆ ਕਿ ਹਾਂਜੀ ਤੁਸੀਂ ਕਸੂਰਵਾਰ ਆ, ਅਦਾਲਤ ਦੇ ਵਿੱਚ ਜੱਜ ਦੇ ਸਾਹਮਣੇ ਪੇਸ਼ੀ ਹੋ ਰਹੀ ਆ। ਕੀ ਹੋਊਗਾ ਹੁਣ ਜੇ ਪੇਸ਼ੀ ਹੋ ਰਹੀ ਆ? ਕੀ ਜੱਜ ਸਜ਼ਾ ਕਰ? ਬਾਕੀ ਕਿੰਨੇ ਕੇਸ ਨੇ ਇਹਨਾਂ ਦੇ, ਇਲੈਕਸ਼ਨ ਓਵਰਟਰਨ ਵਾਲਾ, ਜਨਵਰੀ ਛੇ ਵਾਲਾ, ਉਹ ਜਿਹੜੇ ਕੇਸ ਸੀਗੇ ਉਹ ਸਾਰੇ ਡਿਲੇ ਕਰ ਦਿੱਤੇ ਆ, ਜਾਂ ਉਹਦੇ ਉੱਤੇ ਇਮਿਊਨਿਟੀ ਹੋ ਗਈ, ਜਾਂ ਰਾਸ਼ਟਰਪਤੀ ਇਮਿਊਨ ਹੁੰਦਾ ਇਸ ਗੱਲ ਤੋਂ ਕਿ ਉਹਨੂੰ ਸਜ਼ਾ ਨਹੀਂ ਹੋ ਸਕਦੀ ਜਿੰਨਾ ਚਿਰ ਉਹ ਰਾਸ਼ਟਰਪਤੀ ਆ। ਹੁਣ ਜਦੋਂ ਇਹਨਾਂ ਦੀ ਅਗਲੀ ਟਰਮ ਖਤਮ ਹੋ ਜੂਗੀ, ਉਸ ਤੋਂ ਬਾਅਦ ਜੇ ਨਹੀਂ ਇਲੈਕਸ਼ਨ ਲੜਦੇ, ਨਹੀਂ ਬਣਦੇ, ਫਿਰ ਉਹ ਕੇਸ ਦੁਬਾਰਾ ਖੁੱਲ੍ਹ ਜਾਣਗੇ। ਪਰ ਆਹ ਜਿਹੜਾ ਮਾਮਲਾ ਆ, ਇਹ ਦਸ ਜਨਵਰੀ ਨੂੰ ਹੀ ਪੇਸ਼ੀ ਹੋਣੀ ਆ। ਤੇ ਜਦੋਂ ਪੇਸ਼ੀ ਦਸ ਜਨਵਰੀ ਨੂੰ ਹੋ ਰਹੀ ਆ, ਉਸ ਪੇਸ਼ੀ ਦੇ ਵਿੱਚ ਕੀ ਡੋਨਲਡ Trump ਨੂੰ ਸਜ਼ਾ ਹੋ ਜੂਗੀ? ਜਾਂ ਇਹ ਜੇ ਸਜ਼ਾ ਹੋ ਜਾਂਦੀ ਆ ਤਾਂ ਕੀ ਉਹ ਮੁੜ ਕੇ ਰਾਸ਼ਟਰਪਤੀ ਬਣਨਗੇ? ਸਜ਼ਾ ਨਹੀਂ ਹੋਣੀ। ਪਰ ਫਿਰ ਪੇਸ਼ੀ ਦਾ ਕੀ ਮਤਲਬ ਆ? ਡੋਨਲਡ Trump ਕਹਿ ਰਿਹਾ ਕਿ ਮੈਂ ਇਕੱਲਾ ਇਕੱਲਾ ਰਾਸ਼ਟਰਪਤੀ ਹਾਂ America ਦਾ ਜਿਹਨੂੰ ਜਾਣ ਬੁੱਝ ਕੇ ਖੱਜਲ ਕੀਤਾ ਜਾ ਰਿਹਾ, ਜਾਣ ਬੁੱਝ ਕੇ ਜਿਹੜਾ ਰਾਜਨੀਤਿਕ ਤੌਰ ਦੇ ਉੱਤੇ ਸਾਰਾ ਕੁਝ ਪ੍ਰੇਰਿਤ ਆ ਤੇ ਮੈਨੂੰ ਉੱਥੇ ਲਿਜਾ ਕੇ ਖੜਾ ਵੀ ਮੈਂ ਲੋਕਾਂ ਦਾ ਚੁਣਿਆ ਹੋਇਆ ਰਾਸ਼ਟਰਪਤੀ ਹਾਂ ਤੇ ਮੈਨੂੰ ਹੁਣ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ, ਜਿਹਦੇ ਵਿੱਚ ਬਿਜ਼ਨਸ ਰਿਕਾਰਡ ਇਹਨਾਂ ਨੇ ਆਪਣੀ ਉਹਨੂੰ ਜਿਹੜੀ ਅਡਲਟ ਫਿਲਮ ਐਕਟਰ ਸੀ ਉਹਦੀ ਮਨੀ ਨੂੰ ਕਵਰ ਅਪ ਕਰਨ ਦੇ ਲਈ ਕੀਤਾ ਸੀ, ਉਹਦਾ ਇਹ ਕੇਸ ਆ। ਜੱਜ ਨੇ ਕਿਹਾ ਕਿ Trump ਨੂੰ ਸਜ਼ਾ ਨਹੀਂ ਹੋਊਗੀ, ਪਰ ਜਿਹੜੀ ਇਹ ਹੈਗਾ ਕਿ ਉਹਨਾਂ ਕੋਲ ਇੱਕ ਅਪਰਚੁਨਿਟੀ ਆ, ਇੱਕ ਮੌਕਾ ਆ, ਜੋ ਕੁਝ Trump ਨੇ ਕੀਤਾ ਉਹਦੀ ਆਲੋਚਨਾ ਕਰਨ ਦੇ ਲਈ ਕਿ ਤੁਸੀਂ ਗਲਤ ਕੀਤਾ। ਇਹ ਹੁਣ ਰੌਲਾ ਸਾਰਾ ਇਸ ਚੀਜ਼ ਦਾ ਆ। ਦੂਜੀ ਗੱਲ ਆ, ਕੋਰਟ ਦੀ ਅਪੀਅਰੈਂਸ ਜਿਹੜੀ ਆ ਉਹਦੇ ਨਾਲ ਕੁਝ ਕਈ ਸਮੱਸਿਆਵਾਂ ਆ ਗਈਆਂ, ਜਿਹਦੇ ਕਰਕੇ ਜਿਹੜਾ ਇੱਕ ਮਤਲਬ ਇਹ, ਕਿਉਂਕਿ ਇਤਿਹਾਸ ਦੇ ਵਿੱਚ ਪਹਿਲਾਂ ਕਦੇ ਹੋਇਆ ਹੀ ਨਹੀਂ ਇਸ ਤਰੀਕੇ ਦੇ ਨਾਲ, America ਦੇ ਵਿੱਚ ਹੋਈ ਪਹਿਲੀ ਵਾਰੀ ਰਿਹਾ। ਔਰ ਜਿਹੜੀ ਕੋਰਟ ਅਪੀਅਰੈਂਸ ਆ ਬਹੁਤ ਅਨਯੂਜ਼ੂਅਲ ਆ।
ਕਿਉਂਕਿ ਕੁਝ ਦਿਨ ਬਾਅਦ ਇਨੈਗੋਰੇਸ਼ਨ ਹੋਣੀ ਹੈ ਜਨਵਰੀ ਵੀਹ ਨੂੰ, ਤੇ ਇਨੈਗੋਰੇਸ਼ਨ ਤੋਂ ਪਹਿਲਾਂ ਜਿਹੜੀ ਇਹ ਸੈਂਟੈਂਸਿੰਗ ਆ ਇਸ ਮਾਮਲੇ ਦੇ ਵਿੱਚ, ਇਹ ਇਸ ਵੇਲੇ ਜਿਹੜੀ ਇੱਕ ਜਿਹੜੀ ਅਨਪ੍ਰੈਸੀਡੈਂਟਡ ਸਿਚੁਏਸ਼ਨ ਆ, ਮਤਲਬ ਇਹ ਰਵਾਇਤ ਨਹੀਂ ਆ ਕਦੇ ਇਦਾਂ ਦੀ, ਅਮਰੀਕਨ ਹਿਸਟਰੀ ਦੇ ਵਿੱਚ ਇਸ ਤਰ੍ਹਾਂ ਦੀ ਕਿਤੇ ਵੀ ਉਦਾਹਰਨ ਨਹੀਂ ਮਿਲਦੀ। ਇਹ ਗੱਲ ਸਪਸ਼ਟ ਆ, ਜੇਲ੍ਹ ਟਾਈਮ ਇਸ ਮਾਮਲੇ ਦੇ ਵਿੱਚ ਨਹੀਂ ਹੋਣਾ। ਟਰੰਪ ਆਲੋਚਨਾ ਕਰ ਰਹੇ ਆ ਜੱਜ ਦੀ ਔਰ ਇਹ ਕਹਿ ਰਹੇ ਆ ਕਿ ਇਹ ਕਰਪਟ ਆ, ਇਹ ਜੱਜ ਨੂੰ ਕਰਪਟ ਕਹਿ ਰਹੇ ਆ ਕਿ ਜਸਟਿਸ ਸਿਸਟਮ ਦੀ ਦੁਰਵਰਤੋਂ ਕੀਤੀ ਆ ਤੇ ਮੈਨੂੰ ਬਿਨਾਂ ਵਜ੍ਹਾ ਤੋਂ ਇਹਨਾਂ ਨੇ ਟਾਰਗੇਟ ਕੀਤਾ ਆ। ਲੀਗਲ ਟਰਬਲ ਇਸ ਕੈਂਪੇਨ ਦੇ ਵਿੱਚ ਵੀ ਆਈ ਸੀ। ਟਰੰਪ ਨੇ ਜਿਹੜੀ ਲੀਗਲ ਬੈਟਲ ਸੀ ਉਹ ਇਹਨਾਂ ਨੇ ਕੀਤੀ ਵੀ ਆਪਣੀ ਸਪੋਰਟ ਦੇ ਲਈ ਸਾਰਾ ਕੁਝ, ਕਿ ਆਪਣੇ ਆਪ ਨੂੰ ਇੱਕ ਇਹਨਾਂ ਨੇ ਜੋ ਜਿਹੜਾ ਡੋਨਲਡ ਟਰੰਪ ਦਾ ਕਹਿਣਾ ਆ ਜਾਂ ਇਹਨਾਂ ਦਾ ਜਿਹੜਾ ਪੱਖ ਆ ਉਹ ਇਹ ਆ ਕਿ ਮੈਂ ਵਿਕਟਮ ਆ ਪੋਲੀਟੀਕਲ ਅਟੈਕਸ ਦਾ, ਕਿ ਮੇਰੇ ਉੱਤੇ ਸਾਰਾ ਕੁਝ ਰਾਜਨੀਤੀ ਤੋਂ ਪ੍ਰੇਰਿਤ ਹੋ ਰਿਹਾ, ਤੇ ਭਾਵੇਂ ਕਿ ਕਨਵਿਕਸ਼ਨ ਹੋਈ ਉਹਦੇ ਬਾਵਜੂਦ ਵੀ ਲੋਕਾਂ ਨੇ ਸਪੋਰਟ ਕੀਤੀ ਆ। ਹੁਣ ਬੜੀ ਦਿਲਚਸਪ ਗੱਲ ਹੋਊਗੀ ਕਿ ਦਸ ਤਰੀਕ ਨੂੰ ਪੇਸ਼ੀ ਹੁੰਦੀ ਆ, ਵੀਹ ਤਰੀਕ ਨੂੰ ਰਾਸ਼ਟਰਪਤੀ ਬਣਦੇ ਆ। ਦੂਜੇ ਕੇਸ ਜਿਹੜੇ ਫੈਡਰਲ, ਇਹ ਜਾਰਜੀਆ ਵਾਲਾ ਕੇਸ ਹੈਗਾ ਡੋਨਲਡ ਟਰੰਪ ਦੇ ਖਿਲਾਫ, ਉਹ ਜਾਂ ਤਾਂ ਡਿਸਮਿਸ ਕਰ ਦਿੱਤੇ ਆ ਜਾਂ ਡਿਲੇ ਕਰ ਦਿੱਤੇ ਆ ਇਲੈਕਸ਼ਨ ਕਰਕੇ, ਤੇ ਹੁਣ ਉਹਦੇ ਤੋਂ ਬਾਅਦ ਜਿਹੜੀ ਅਗਲੀ ਚੀਜ਼ ਆ ਉਹ ਦੂਜੇ ਤਰੀਕੇ ਦੇ ਨਾਲ ਹੋਊਗਾ। ਡੋਨਲਡ ਟਰੰਪ ਨੇ ਬਹੁਤ ਵਾਰੀ ਇਸ ਆਪਣੀ ਕੈਂਪੇਨ ਦੇ ਵਿੱਚ ਕਲੇਮ ਕੀਤਾ ਕਿ ਜਿਹੜੇ ਕੇਸਸ ਨੇ ਇਹਨਾਂ ਦੇ ਖਿਲਾਫ ਬੇਸਲੈਸ ਨੇ, ਵਿਚ ਹੰਟ ਉਹਨਾਂ ਨੇ ਖਾਸ ਤੌਰ ਦੇ ਉੱਤੇ ਸ਼ਬਦ ਵਰਤੇ ਸੀਗੇ ਕਿ ਇਹ ਇਹਨਾਂ ਨੂੰ ਮੈਂ ਵੋਟਰ ਦੇ ਬੇਸ ਦੇ ਵਿੱਚ ਜਾ ਕੇ ਅਪੀਲ ਕਰੂੰਗਾ, ਤੇ ਵੋਟਰਾਂ ਨੇ ਕਿਹਾ ਕਿ ਨਹੀਂ ਤੁਸੀਂ ਠੀਕ ਹੈ। ਸੋ ਪਹਿਲੇ ਜਿਹੜੇ ਰਾਸ਼ਟਰਪਤੀ ਸੀ ਉਹਦੇ ਨਾਲ ਇਹ ਗੱਲ ਦਾ ਕੰਟਰਾਸਟ ਆ। ਪਹਿਲੇ ਜਿਹੜੇ ਪ੍ਰੈਜ਼ੀਡੈਂਟ ਇਲੈਕਟ ਸੀਗੇ, ਇਹ ਪਹਿਲੀ ਵਾਰੀ ਹੋਊਗਾ ਕਿ ਪ੍ਰੈਜ਼ੀਡੈਂਟ ਇਲੈਕਟ ਜਿਹੜਾ ਆ, ਹਾਲਾਂ ਚੁਣੇ ਜਾ ਚੁੱਕੇ ਆ ਪਰ ਅਫੀਸ਼ੀਅਲੀ ਨਹੀਂ, ਉਹ ਅਦਾਲਤ ਦੇ ਵਿੱਚ ਜਾ ਕੇ ਬੈਠਣਗੇ। ਉਹ ਵੱਖਰੇ ਕਿਸਮ ਦੇ ਜਿਹੜੇ ਹੁੰਦੇ ਸੀ ਟ੍ਰੈਡੀਸ਼ਨਲ ਜਿਹੜੀਆਂ ਆਪਣੀ ਪ੍ਰੀ ਇਨੈਗੋਰੇਸ਼ਨ ਐਕਟੀਵਿਟੀਜ਼ ਹੁੰਦੀਆਂ ਸੀ ਉਹਦੇ ਚ ਇਨਵੋਲਵ ਹੁੰਦੇ ਸੀ। ਸੋ ਇਹ ਕਹਿ ਲਓ ਕਿ ਜਿਹੜੀ ਇਹਨਾਂ ਦੀ ਪ੍ਰੀ ਇਨੈਗੋਰੇਸ਼ਨ ਆ ਉਹ ਕੋਰਟ ਦੇ ਵਿੱਚ ਹੋ ਰਹੀ ਆ। ਇਹ ਆਪਣੇ ਆਪ ਦੇ ਵਿੱਚ ਕਾਫੀ ਦਿਲਚਸਪ ਗੱਲ ਵੀ ਆ, ਤੇ ਪਤਾ ਨਹੀਂ ਸੱਚ ਕੀ ਆ, ਡੋਨਲਡ ਟਰੰਪ ਦਾ ਕਹਿਣਾ ਸੱਚ ਆ ਜਾਂ ਜਿਹੜੇ ਜੱਜ ਕਹਿ ਰਹੇ ਨੇ ਉਹ ਸੱਚ ਆ। ਅਮਰੀਕਾ ਦੇ ਵਿੱਚ ਇੱਕ ਅੱਜ ਖਬਰ ਬੜੀ ਚਿੰਤਾ ਵਾਲੀ ਆ, ਹਾਲਾਂਕਿ ਜਿਹੜਾ ਸੀ ਡੀ ਸੀ ਆ ਉਹ ਕਹਿ ਰਿਹਾ ਕਿ ਗੱਲ ਇੰਨੀ ਚਿੰਤਾ ਵਾਲੀ ਨਹੀਂ ਆ, ਪਰ ਲੋਕ ਡਰੇ ਨੇ ਇਸ ਗੱਲ ਤੋਂ। ਪਹਿਲੀ ਮੌਤ ਹੋਈ ਆ ਬਰਡ Flu ਦੇ ਨਾਲ ਲੂਸੀਆਨਾ ਦੇ ਵਿੱਚ। ਲੂਸੀਆਨਾ ਦਾ ਇੱਕ ਵਿਅਕਤੀ ਜਿਹਦੀ ਉਮਰ ਪੈਂਹਠ ਸਾਲ ਦੱਸੀ ਜਾਂਦੀ ਆ, ਹੈਲਥ ਇਸ਼ੂ ਸੀਗੇ ਉਹਨੂੰ ਪਹਿਲਾਂ, ਤੇ ਪਹਿਲਾ ਵਿਅਕਤੀ ਬਣ ਗਿਆ ਜਿਹਦੀ ਬਰਡ Flu ਜਾਣੀ ਕਿ ਐਚ ਫਾਈਵ ਐਨ ਵਨ ਦੇ ਨਾਲ ਮੌਤ ਹੋਈ ਹੈ। ਇਨਫੈਕਸ਼ਨ ਦਾ ਕਾਰਨ ਹੁਣ ਹੌਲੀ ਹੌਲੀ ਲੱਭਿਆ ਜਾ ਰਿਹਾ ਕਿ ਇਹਦਾ ਇੱਕ ਜਿਹੜਾ ਪੰਛੀ ਸੀਗਾ, ਮਰਿਆ ਪੰਛੀ ਇਹਦੇ ਬੈਕਯਾਰਡ ਦੇ ਵਿੱਚ, ਉਹਦੇ ਨਾਲ ਇਹਦਾ ਕੰਟੈਕਟ ਹੋਇਆ, ਉੱਥੋਂ ਇਸ ਵਿਅਕਤੀ ਨੂੰ ਬਰਡ Flu ਹੋ ਗਿਆ ਤੇ ਬਰਡ Flu ਦੇ ਨਾਲ ਇਹਦੀ ਮੌਤ ਹੋ ਗਈ। ਹੁਣ C D C ਜਿਹੜੀ ਆ ਰਿਸਕ ਅਸੈਸਮੈਂਟ ਕਰ ਰਹੀ ਆ। Centre for Disease Control and Prevention ਇਹ ਕਹਿੰਦੇ ਆ ਕਿ ਜਿਹੜਾ ਬਰਡ Flu ਦਾ ਜਨਰਲ ਪਬਲਿਕ ਨੂੰ ਰਿਸਕ ਆ ਉਹ ਬਹੁਤ ਘੱਟ ਆ, ਲੋ ਆ, ਵੀ ਕੋਈ ਸਪਰੈਡ ਇਸ ਤਰ੍ਹਾਂ ਦਾ ਜਿਹੜਾ ਨਹੀਂ ਦੇਖਿਆ ਗਿਆ ਵੀ ਇਹ ਗਾਂਹ ਕਿਤੇ ਫੈਲਿਆ ਹੋਵੇ। ਲੂਸੀਆਨਾ ਹੈਲਥ ਅਫੀਸ਼ੀਅਲਸ ਨੇ ਇਹ ਗੱਲ ਕਨਫਰਮ ਕੀਤੀ ਹੈ ਕਿ ਪਰਸਨ ਟੂ ਪਰਸਨ ਟਰਾਂਸਮਿਸ਼ਨ ਆ, ਜਿੱਦਾਂ ਕੋਵਿਡ ਦੇ ਵਿੱਚ ਜਾਂ ਦੂਜੀਆਂ ਚੀਜ਼ਾਂ ਦੇ ਵਿੱਚ ਹੁੰਦਾ, ਉਹ ਇਸ ਕਿਸਮ ਦੀ ਨਹੀਂ ਹੈ। ਐਡੀਸ਼ਨਲ ਜਿਹੜੀਆਂ ਕੇਸਸ ਜਿਹੜੇ ਨੇ ਉਹ ਹੁਣ ਦੇਖੇ ਜਾ ਰਹੇ ਆ ਕਿ ਔਰ ਕਿ ਬਾਕੀ ਸਟੇਟਸ ਦੇ ਵਿੱਚ ਕੀ ਚੀਜ਼ ਆ, ਉਹਨੂੰ ਇਹ ਸਟੱਡੀ ਕਰ ਰਹੇ ਆ। ਗੱਲ ਇਹ ਆ ਕਿ ਜਿਹੜਾ ਵਾਇਰਸ ਆ ਇਹ ਮਿਊਟੇਟ ਕਰਦਾ। ਅਸੀਂ ਬਹੁਤ ਵਾਰੀ ਕੋਵਿਡ ਦੇ ਵਿੱਚ ਗੱਲਬਾਤ ਕੀਤੀ ਜਾਂ ਜਿਹੜੇ ਮਾਹਰ ਸੀ ਉਹਨਾਂ ਨੇ ਸਾਨੂੰ ਕਿੰਨੀ ਵਾਰੀ ਇਹ ਗੱਲ ਸਮਝਾਈ, ਇੱਕ ਵਾਇਰਸ ਆ, ਵਾਇਰਸ ਦੇ ਖਿਲਾਫ ਇੱਕ ਦਵਾਈ ਬਣਦੀ ਹੈ, ਦਵਾਈ ਤਾਂ ਹੈ ਨਹੀਂ ਖੈਰ, ਜਾਂ ਵੈਕਸੀਨ ਆ, ਜਾਂ ਸਰੀਰ ਆਪਣੇ ਆਪ ਕੁਛ ਉਹਦੇ ਅਗੇਂਸਟ ਪੈਦਾ ਕਰਦਾ ਵੀ ਮੈਂ ਇਹਨੂੰ ਮਾਰ ਦੇਵਾਂ। ਉਹ ਵਾਇਰਸ ਥੋੜ੍ਹੇ ਚਿਰ ਬਾਅਦ ਆਪਣਾ ਰੂਪ ਬਦਲ ਲੈਂਦਾ। ਹੁਣ ਉਹ ਬਦਲਿਆ ਰੂਪ ਕਿੰਨਾ ਕੁ ਖਤਰਨਾਕ ਹੋ ਸਕਦਾ ਇਹਦਾ ਅੰਦਾਜ਼ਾ ਨਹੀਂ। ਸੋ ਮੌਤ ਭਾਵੇਂ ਇੱਕ ਹੋਈ ਆ, ਕੇਸ ਬਹੁਤ ਥੋੜ੍ਹੇ ਆ, ਪਰ ਕਿਉਂਕਿ ਪਹਿਲੀ ਮੌਤ ਆ, ਇਹਦੇ ਤੋਂ ਬਾਅਦ ਜਿਹੜੀ ਚਿੰਤਾ ਇਹ ਆ ਕਿ ਉਸ ਵਾਇਰਸ ਦੇ ਵਿੱਚ ਮਿਊਟੇਸ਼ਨ ਦੇਖੀ ਗਈ ਆ। ਮਿਊਟੇਸ਼ਨ ਦਾ ਮਤਲਬ ਇਹ ਆ ਕਿ ਉਹ ਵਾਇਰਸ ਨੇ ਆਪਣਾ ਰੂਪ ਬਦਲਿਆ ਆ। ਸੋ ਲਗਭਗ ਇੱਦਾਂ ਦੀਆਂ ਗੱਲਾਂ ਬਾਤਾਂ ਹੀ ਕੋਵਿਡ ਤੋਂ ਪਹਿਲਾਂ ਹੁੰਦੀਆਂ ਸੀ, ਇਸ ਕਰਕੇ ਲੋਕ ਥੋੜ੍ਹੇ ਜਿਹੇ ਡਰੇ ਆ। ਹਾਲਾਂਕਿ ਸਿਰਫ ਛਿਆਹਠ ਕੇਸ ਨੇ ਇੱਥੇ ਇਹਦੇ। ਸੋ ਅਪ੍ਰੈਲ ਤੋਂ ਲੈ ਕੇ ਹੁਣ ਤੱਕ ਛਿਆਹਠ ਕੇਸ ਰਿਪੋਰਟ ਕੀਤੇ ਗਏ ਆ। ਬੜੇ ਕੁਝ ਲੋਕਾਂ ਨੂੰ ਤੇ ਇਹਦੇ ਸਿੰਪਟਮ ਵੀ ਬਹੁਤ, ਅੱਖਾਂ ਲਾਲ ਹੁੰਦੀਆਂ ਤੁਹਾਡੀਆਂ ਜਾਂ ਉਹਦੇ ਵਿੱਚ ਕੁਝ ਸਾਹ ਦੀ ਥੋੜ੍ਹੀ ਬਹੁਤੀ ਸਮੱਸਿਆ ਹੁੰਦੀ ਹੈ, ਪਰ ਐਡੀ ਖਤਰਨਾਕ ਚੀਜ਼ ਨਹੀਂ ਹੁੰਦੀ। ਖਤਰਨਾਕ ਚੀਜ਼ ਜਿਹਦੀ ਚਿੰਤਾ ਆ ਉਹ ਮਿਊਟੇਸ਼ਨ ਆ। ਇੱਦਾਂ ਦੇ ਕੇਸ ਕੈਨੇਡਾ ਦੇ ਵਿੱਚ ਵੀ ਆ। ਇੱਕ ਟੀਨ ਜਿਹੜਾ ਬਹੁਤ ਸੀਰੀਅਸਲੀ ਪਿਛਲੇ ਦਿਨਾਂ ਦੇ ਵਿੱਚ ਨੌਜਵਾਨ ਸੀਗਾ, ਉਹਦੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਇੱਥੇ ਬੀ ਸੀ ਦੇ ਵਿੱਚ ਹੀ ਸੀ, ਬਹੁਤ ਬੁਰੀ ਤਰ੍ਹਾਂ ਉਹ ਬਿਮਾਰ ਹੋਇਆ ਤੇ ਹੁਣ ਦੱਸਿਆ ਜਾ ਰਿਹਾ ਉਹ ਰਿਕਵਰ ਕਰ ਗਿਆ, ਆਈ ਸੀ ਯੂ ਦੇ ਵਿੱਚੋਂ ਬਾਹਰ ਆ। ਔਰ ਇਹ ਦੁਨੀਆ ਦੇ ਵਿੱਚੋਂ ਤੁਸੀਂ ਗਲੋਬਲ ਦੇਖਦੇ ਆ, ਐਚ ਫਾਈਵ ਐਨ ਵਨ ਜਿਹੜਾ ਵਾਇਰਸ ਹੈਗਾ ਆ ਵਰਲਡ ਵਾਈਡ ਹੀ ਫੈਲ ਰਿਹਾ। ਉੱਨੀ ਸੌ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਲਗਭਗ ਜਿਹੜੇ ਇਹਦੀ ਇਨਫੈਕਸ਼ਨ ਹੋਈ ਆ ਹਜ਼ਾਰ ਲੋਕ ਜਿਹੜੇ ਚੌਵੀਆਂ ਦੇਸ਼ਾਂ ਦੇ ਵਿੱਚ, ਤੇ ਡੈਥ ਰੇਟ ਬਹੁਤ ਹਾਈ ਹੈ ਇਹਨਾਂ ਮਾਮਲਿਆਂ ਦੇ ਵਿੱਚ। ਔਰ ਐਨੀਮਲਸ ਦੇ ਵਿੱਚ ਜਿਹੜਾ ਇਹ ਜਾਨਵਰਾਂ ਦੇ ਵਿੱਚ ਵਾਇਰਸ ਪਾਇਆ ਜਾ ਰਿਹਾ, ਉਹਦੇ ਤੋਂ ਬਾਅਦ ਇਹਦੀ ਮਿਊਟੇਸ਼ਨ। ਦੂਜੀ ਜਿਹੜੀ ਚੰਗੀ ਗੱਲ ਇਹ ਆ ਕਿ ਹਿਊਮਨ ਟੂ ਹਿਊਮਨ ਸਪਰੈਡ ਇਹਦਾ ਨਹੀਂ ਹੈ। ਐਕਸਪਰਟਸ ਜਿਹੜੇ ਇਹ ਦੇਖ ਰਹੇ ਆ ਕਿ ਇਸ ਗੱਲ ਦਾ ਕੋਈ ਸਬੂਤ ਨਹੀਂ ਆ, ਕੋਈ ਐਵੀਡੈਂਸ ਨਹੀਂ ਆ ਕਿ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਇਹ ਫੈਲਿਆ ਹੋਵੇ ਤੇ ਜਿਹਦੇ ਨਾਲ ਗਾਂਹ ਜਾ ਕੇ ਇਹ ਆਊਟਬ੍ਰੇਕ ਬਣ ਜਾਵੇ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਪਰ ਕਿਉਂਕਿ ਪਹਿਲੀ ਮੌਤ ਹੋਈ ਅਮਰੀਕਾ ਦੇ ਵਿੱਚ, ਇਸ ਕਰਕੇ ਗੱਲਬਾਤ ਚਿੰਤਾ ਵਾਲੀ ਆ।
ਅਗਲਾ ਦੋਸਤੋ ਮਾਮਲਾ, ਅਮਰੀਕਾ ਦੀ ਸਭ ਤੋਂ ਵੱਡੀ ਸਟੇਟ ਕੈਲੀਫੋਰਨੀਆ, ਜਿਹੜੀ ਪਾਪੂਲੇਸ਼ਨ ਸਭ ਤੋਂ ਵੱਧ ਜਿੱਥੇ ਆ, ਤੇ ਉਸ ਸਟੇਟ ਦਾ ਬਜਟ ਬਜਟ ਪ੍ਰਪੋਜ਼ ਕੀਤਾ ਗਵਰਨਰ ਗੈਵਿਨ ਨਿਊਸਮ ਨੇ। ਤਿੰਨ ਸੌ ਬਾਈ ਬਿਲੀਅਨ ਡਾਲਰ ਦਾ ਬਜਟ ਦੱਸਿਆ ਜਾ ਰਿਹਾ, ਡੈਫਿਸਿਟ ਕੋਈ ਨਹੀਂ ਇਹਦੇ ਵਿੱਚ, ਔਰ ਦੋ ਸਾਲਾਂ ਤੋਂ ਬਾਅਦ ਪਹਿਲੀ ਵਾਰੀ ਕੈਲੀਫੋਰਨੀਆ ਵਾਲਿਆਂ ਨੂੰ ਸੁੱਖ ਦਾ ਸਾਹ ਆਇਆ ਕਿ ਜਿਹੜਾ ਬਜਟ ਇਸ ਤਰ੍ਹਾਂ ਦਾ ਸਾਹਮਣੇ ਆਇਆ। ਪਰ ਇਹਦੇ ਵਿੱਚ ਇੱਕ ਚਿੰਤਾ ਆ। ਚਿੰਤਾ ਇਹ ਆ ਕਿ ਕੈਲੀਫੋਰਨੀਆ ਦੇ ਵਿੱਚ ਡੈਮੋਕਰੈਟਸ ਦਾ ਰਾਜ ਆ, ਮਤਲਬ ਉਹ ਗੈਵਿਨ ਨਿਊਸਮ ਜਿਹੜੇ ਨੇ ਡੈਮੋਕ੍ਰੈਟ ਨੇ। ਫੈਡਰਲ ਡੋਨਲਡ ਟਰੰਪ ਜਿੱਤ ਚੁੱਕੇ ਆ। ਪਹਿਲਾਂ ਤਾਂ ਠੀਕ ਸੀ, ਯਾਨੀ ਕਿ ਸਟੇਟ ਤੇ ਕੇਂਦਰ ਨਾਲ ਸੰਬੰਧ ਠੀਕ ਸੀ ਤੇ ਕੰਮਕਾਰ ਚੱਲੀ ਜਾਂਦਾ ਸੀ। ਉੱਥੇ ਜੋ ਬਾਈਡਨ ਸੀ, ਇੱਥੇ ਗੈਵਿਨ ਨਿਊਸਮ ਸੀ। ਹੁਣ ਬਜਟ ਪ੍ਰਪੋਜ਼ ਕਰ ਦਿੱਤਾ ਤਿੰਨ ਸੌ ਬਾਈ ਬਿਲੀਅਨ ਡਾਲਰ ਦਾ, ਪਰ ਇਹ ਡਿਪੈਂਡ ਇਸ ਗੱਲ ਦੇ ਉੱਤੇ, ਕਿਉਂਕਿ ਬਜਟ ਦਾ ਇੱਕ ਵੱਡਾ ਹਿੱਸਾ ਕੈਲੀਫੋਰਨੀਆ ਦਾ ਫੈਡਰਲ ਏਡ ਦੇ ਉੱਤੇ ਡਿਪੈਂਡ ਕਰਦਾ, ਘਾਟੇ ਵਾਧੇ ਕਿੰਨੇ ਆਉਣੇ, ਕਿੰਨੇ ਜਾਣੇ, ਉਹਦੇ 'ਚ ਇੱਕ ਵੱਡੀ ਗਿਣਤੀ ਮਿਣਤੀ ਫੈਡਰਲ ਉਹਦੀ ਆ, ਫੰਡਿੰਗ ਦੀ ਆ। ਜੇ ਤੇ ਉਹ ਆ ਗਈ ਠੀਕ ਆ, ਨਹੀਂ ਆ ਗਈ ਤੇ ਕੰਮ ਗੜਬੜ ਆ। ਔਰ ਉਹੀ ਗੱਲ ਅਨਸਰਟਨ ਆ, ਇਸ ਗੱਲ ਬਾਰੇ ਨਹੀਂ ਹਜੇ ਤੱਕ ਪਤਾ ਲੱਗ ਰਿਹਾ ਵੀ ਇਹ ਆਉਣੀ ਆ ਕਿ ਨਹੀਂ ਆਉਣੀ। ਜਿਹੜਾ ਤੀਜਾ ਹਿੱਸਾ ਕੈਲੀਫੋਰਨੀਆ ਦੇ ਬਜਟ ਦਾ ਫੈਡਰਲ ਫੰਡ ਦੇ ਉੱਤੇ ਡਿਪੈਂਡ ਕਰਦਾ, ਤੇ ਜਿਹੜੇ ਪ੍ਰੈਜ਼ੀਡੈਂਟ ਆ ਰਹੇ ਨੇ ਉਹਨਾਂ ਨੇ ਪਹਿ ਉਹਨਾਂ ਤੋਂ ਡਰ ਕੈਲੀਫੋਰਨੀਆ ਨੂੰ ਵੀ ਆ, ਤੇ ਦੂਜਾ ਉਹ ਆਪ ਵੀ ਕਹਿ ਚੁੱਕੇ ਆ ਕਿ ਇਹਨਾਂ ਦੇ ਕਿੰਨੇ ਬਿਲੀਅਨ ਡਾਲਰ ਮੈਂ ਰਿਵੋਕ ਕਰਨੇ ਆ, ਤੇ ਜੇ ਉਹ ਰਿਵੋਕ ਹੋ ਗਏ ਤਾਂ ਫਿਰ ਜਿਹੜੇ ਜਾਂ ਤੇ ਇਹ ਹੋਊਗਾ ਵੀ ਜਿਹੜੇ ਐਸੈਂਸ਼ੀਅਲ ਪ੍ਰੋਗਰਾਮਸ ਨੇ ਇੱਥੇ ਕੈਲੀਫੋਰਨੀਆ ਦੇ ਵਿੱਚ ਚੱਲ ਰਹੇ ਲੋਕਾਂ ਦੀ ਲਈ, ਉਹ ਬੰਦ ਹੋਣਗੇ, ਜਾਂ ਫਿਰ ਸਟੇਟ ਨੂੰ ਘਾਟਾ ਪਊਗਾ। ਸੋ ਕੈਲੀਫੋਰਨੀਆ ਨੂੰ ਇਸ ਗੱਲ ਦਾ ਪਤਾ ਹੈ, ਇਸ ਕਰਕੇ ਉਹਨਾਂ ਨੇ ਪਹਿਲਾਂ ਹੀ ਜਿਹੜੀ ਟਰੰਪ ਐਡਮਿਨਿਸਟ੍ਰੇਸ਼ਨ ਆ ਉਹਦੇ ਉੱਤੇ ਕੇਸ ਕਰਨ ਦੇ ਲਈ, ਜਿੱਦਾਂ ਕਲਾਈਮੇਟ ਪਾਲਿਸੀ ਆ, ਇਮੀਗ੍ਰੈਂਟ ਰਾਈਟਸ ਆ, ਪੱਚੀ ਮਿਲੀਅਨ ਡਾਲਰ ਉਹਨਾਂ ਨੇ ਪਾਸੇ ਰੱਖੇ ਆ ਆਪਣੇ ਲੀਗਲ ਡਿਫੈਂਸਸ ਦੇ ਲਈ। ਸੋ ਪੱਚੀ ਮਿਲੀਅਨ ਡਾਲਰ ਉਹਨਾਂ ਨੇ ਪਹਿਲਾਂ ਹੀ ਐਲੋਕੇਟ ਕਰ ਦਿੱਤਾ ਕਿ ਸਾਡੀ ਉਹਨਾਂ ਨਾਲ ਬਣਨੀ ਨਹੀਂ ਕੇਂਦਰ ਦੇ ਨਾਲ, ਸੈਂਟਰ ਦੇ ਨਾਲ, ਫੈਡਰਲ ਸਰਕਾਰ ਦੇ ਨਾਲ, ਤੇ ਅਸੀਂ ਉਹਨਾਂ ਦੇ ਕੇਸਾਂ ਦੇ ਉੱਤੇ ਇਹ ਪੱਚੀ ਮਿਲੀਅਨ ਡਾਲਰ ਜਿਹੜੇ ਆ ਉਹ ਉਸ ਪਾਸੇ ਲੱਗਣੇ ਆ। ਹੁਣ ਇੱਕ ਬਜਟ ਦੇ ਵਿੱਚ ਬਹੁਤ ਵੱਡੀ ਚੀਜ਼ ਆ ਜਿਹੜੀ ਕਿੰਡਰਗਾਰਟਨ ਦੇ ਛੋਟੇ ਬੱਚੇ, ਜਿਹੜੇ ਚਾਰ ਸਾਲ ਤੋਂ ਪਹਿਲਾਂ ਛੋਟੇ ਬੱਚੇ ਪੜ੍ਹਦੇ ਆ, ਇਹਦੇ ਵਿੱਚ ਯੂਨੀਵਰਸਲ ਟ੍ਰਾਂਜੀਸ਼ਨਲ ਕਿੰਡਰਗਾਰਟਨ ਦੇ ਲਈ ਫੰਡਿੰਗ ਰੱਖੀ ਗਈ ਹੈ, ਜਿਹੜੀ ਫ੍ਰੀ ਫ੍ਰੀ ਐਜੂਕੇਸ਼ਨ ਚਾਰ ਲੱਖ ਦੇ ਕਰੀਬ ਬੱਚਿਆਂ ਨੂੰ ਚਾਰ ਸਾਲ ਤੋਂ ਘੱਟ ਵਾਲਿਆਂ ਨੂੰ ਦਿੱਤੀ ਜਾਊਗੀ। ਨਿਊਸਮ ਨੇ ਇਹ ਵੀ ਪਲਾਨ ਕੀਤਾ ਇਸ ਬਜਟ ਦੇ ਵਿੱਚ ਕਿ ਜਿਹੜੀ ਫਿਲਮ ਤੇ ਟੀਵੀ ਟੈਕਸ ਕ੍ਰੈਡਿਟਸ ਨੇ ਉਹ ਵੀ ਸੱਤ ਸੌ ਪੰਜਾਹ ਮਿਲੀਅਨ ਡਾਲਰ ਕੀਤੇ ਗਏ ਆ, ਤਾਂ ਕਿ ਹਾਲੀਵੁੱਡ ਨੂੰ ਬੂਸਟ ਕੀਤਾ ਜਾ ਸਕੇ, ਜਿਹੜੀ ਐਂਟਰਟੇਨਮੈਂਟ ਇੰਡਸਟਰੀ ਆ ਉੱਥੇ ਜੌਬਸ ਪੈਦਾ ਹੋਣ, ਉਹਨਾਂ ਨੂੰ ਬੂਸਟ ਕੀਤਾ ਜਾ ਸਕੇ। ਦੂਜਾ, ਜਿਹੜੇ ਟੈਕਸ ਰੈਵਨਿਊ ਆ ਉਹ ਜ਼ਿਆਦਾ ਰਹੇ ਆ ਜਿੰਨੀ ਇਹਨਾਂ ਨੇ ਐਕਸਪੈਕਟ ਕੀਤਾ ਸੀ, ਉਹਦੇ ਕਰਕੇ ਵੀ ਇੱਕ ਜਿਹੜਾ ਸਟਰੋਂਗ ਸਟਾਕ ਮਾਰਕੀਟ ਰਹੀ ਆ ਤੇ ਬਾਕੀ ਚੀਜ਼ਾਂ ਦੇ ਉੱਤੇ ਵੀ ਅਸਰ ਪਿਆ। ਸੋ ਸਟੇਟ ਨੇ ਜਿਹੜੇ ਕੱਟ ਲਾਏ ਕੁਛ ਜਿਹੜੀਆਂ ਉਹ ਪੈਂਹਠ ਸੌ ਅਨਫਿਲਡ ਜਿਹੜੀਆਂ ਗਵਰਨਮੈਂਟ ਜੌਬ ਸੀਗੀਆਂ, ਉਹਨਾਂ ਨੂੰ ਕੱਟ ਕੀਤੀਆਂ। ਉਹਦੇ ਨਾਲ ਵੀ ਜਿਹੜਾ ਫੈਡਰਲ ਟਰੈਵਲ ਬਜਟ ਘਟਾਇਆ, ਉਹਦੇ ਨਾਲ ਵੀ ਇਹਨਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋਇਆ। ਪਿਛਲੇ ਸਾਲਾਂ ਦੇ ਵਿੱਚ ਕੈਲੀਫੋਰਨੀਆ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਛਿਆਲੀ ਪੁਆਇੰਟ ਅੱਠ ਬਿਲੀਅਨ ਡਾਲਰ ਦਾ ਤੇ ਫਿਰ ਬੱਤੀ ਬਿਲੀਅਨ ਡਾਲਰ ਦਾ ਜਿਹੜਾ ਡੈਫੀਸਿਟ ਸੀ ਇਹਨਾਂ ਦਾ, ਜਿਹਦੇ ਨਾਲ ਕੱਟ ਵੀ ਹੋਏ, ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਪ੍ਰੋਗਰੈਸਿਵ ਜਿਹੜੇ ਪ੍ਰੋਗਰਾਮ ਸੀ ਉਹ ਬੰਦ ਕਰਨੇ ਪਏ। ਹੁਣ ਇਹ ਰੈਵਨਿਊ ਅਨਸਟੇਬਲ ਆ, ਪੱਕਾ ਨਹੀਂ ਵੀ ਆਮਦਨ ਆਉਣੀ ਹੈ ਕਿ ਨਹੀਂ ਆਉਣੀ। ਕੈਲੀਫੋਰਨੀਆ ਦੀ ਜਿਹੜੀ ਨਿਰਭਰਤਾ ਆ ਟੈਕਸ ਦੇ ਉੱਤੇ, ਖਾਸ ਕਰ ਵੱਡੇ ਲੋਕਾਂ ਦੇ ਉੱਤੇ ਬਜਟ ਦੇ ਵਿੱਚ, ਉਹ ਪਤਾ ਨਹੀਂ ਇੱਧਰ ਹੋ ਜਾਣੀ ਹੈ ਜਾਂ ਇੱਧਰ ਹੋ ਜਾਣੀ ਹੈ। ਸੋ ਉਹ ਜਿਹੜੀ ਸਵਿੰਗ ਆ, ਰੈਵਨਿਊ ਦੀ ਸਵਿੰਗਸ ਨੇ ਜਿਹੜੀਆਂ, ਉਹ ਬਹੁਤ ਖਤਰਨਾਕ ਨੇ ਤੇ ਪ੍ਰੈਡਿਕਸ਼ਨ ਨਹੀਂ ਕੀਤੀ ਜਾ ਸਕਦੀ। ਸੋ ਫਿਊਚਰ ਦੇ ਵਿੱਚ ਵੀ ਇਹ ਚੈਲੰਜ ਇੱਦਾਂ ਹੀ ਰਹਿਣਗੇ। ਜਿਹੜੇ ਐਕਸਪਰਟ ਨੇ, ਮਾਹਰ ਨੇ ਇਸ ਕੰਮ ਦੇ, ਉਹ ਦੱਸਦੇ ਆ ਕਿ ਅਗਲੇ ਪੰਜ ਸਾਲਾਂ ਦੇ ਵਿੱਚ ਜਿਹੜੀ ਪੋਸੀਬਲ ਸ਼ਾਰਟਫਾਲ ਆ, ਬਜਟ ਸ਼ਾਰਟਫਾਲ ਹੋਊਗੀ, ਜਿਹਦੇ ਨਾਲ ਕੈਲੀਫੋਰਨੀਆ ਦੀ ਜਿਹੜੀ ਪ੍ਰੋਗਰਾਮ ਨੇ ਉਹਨਾਂ ਨੂੰ ਬਚਾਉਣਾ ਔਖਾ ਹੋ ਜਾਊਗਾ। ਹੁਣ ਤਾਂ ਜੇ ਫੈਡਰਲ ਸਰਕਾਰ ਕੁਛ ਕਰਦੀ ਹੈ, ਜੇ ਇਹ ਨਹੀਂ ਮੰਨਦੇ ਤੇ ਆਪਣੇ ਪੱਧਰ ਤੇ ਚਲਾ ਸਕਦੇ ਆ, ਪਰ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਆਰਥਿਕ ਮਾਹਰ ਦੱਸ ਰਹੇ ਆ ਕਿ ਇਹਦੇ ਨਾਲ ਜਿਹੜਾ ਕੁਛ ਨਾ ਕੁਛ ਆ ਉਹ ਫਰਕ ਪਊਗਾ। ਕਿੰਨਾ ਟੈਕਸ ਆਉਂਦਾ ਆ, ਕੀ ਹੁੰਦਾ ਆ, ਤੇ ਖਾਸ ਤੌਰ ਦੇ ਉੱਤੇ ਹੁਣ ਜਿਹੜਾ ਵੱਡਾ ਇਸ ਵੇਲੇ ਰੌਲਾ ਆ ਫੈਡਰਲ ਸਰਕਾਰ ਦਾ ਵੀ ਟਰੰਪ ਆ ਕੇ ਕੀ ਕਰਦੇ ਕੈਲੀਫੋਰਨੀਆ ਦੇ ਨਾਲ, ਇਹਦੇ ਉੱਤੇ ਬਹੁਤ ਡਿਪੈਂਡ ਕਰਦਾ। ਅਗਲੀ ਦੋਸਤੋ ਗੱਲਬਾਤ ਇੱਕ ਸਿਆਟਲ ਦੀ ਆ। ਸਿਆਟਲ ਦੇ ਵਿੱਚ ਜਿਹੜੀ ਇੱਕ ਘਟਨਾ ਵਾਪਰੀ ਸੀ ਪਿਛਲੇ ਸਮੇਂ ਦੇ ਵਿੱਚ, ਪੁਲਿਸ ਚੀਫ ਨੂੰ ਫਾਇਰ ਕੀਤਾ ਇਹਨਾਂ ਨੇ ਤੇ ਆਫੀਸਰ ਕੈਵਿਨ ਡੇਮ ਡੇਮ ਨੂੰ, ਜਿਹੜੇ ਪੁਲਿਸ ਪੁਲਿਸ ਚੀਫ ਨੇ ਫਾਇਰ ਕੀਤਾ, ਮਾਫੀ ਚਾਹੁੰਦਾ, ਆਫੀਸਰ ਕੇਵਨ ਡੇਵ ਨੂੰ ਡੇਂਜਰਸ ਡਰਾਈਵਿੰਗ ਦੇ ਲਈ। ਤੇ ਉਸ ਡਰਾਈਵਿੰਗ ਦੇ ਵਿੱਚ ਜਾਨਵੀ ਕੰਡੁੱਲਾ, ਇੰਡੀਆ ਦੀ ਮੱਧ ਪ੍ਰਦੇਸ਼ ਦੀ ਰਹਿਣ ਵਾਲੀ, ਇਹ ਆਂਧਰਾ ਪ੍ਰਦੇਸ਼ ਦੀ ਰਹਿਣ ਵਾਲੀ ਇਹ ਕੁੜੀ ਸੀਗੀ, ਇੰਡੀਅਨ ਗ੍ਰੈਜੂਏਟ ਸਟੂਡੈਂਟ ਸੀ। ਇਹ ਵੀਹ ਸੌ ਤੇਈ ਦੇ ਵਿੱਚ ਘਟਨਾ ਵਾਪਰੀ ਸੀ। ਡੇਵ ਡਰਾਈਵ ਕਰ ਰਿਹਾ ਸੀ ਚੁਹੱਤਰ ਮੀਲ ਪ੍ਰਤੀ ਆਵਰ ਦੀ ਸਪੀਡ ਦੇ ਨਾਲ ਉਸ ਜ਼ੋਨ ਦੇ ਵਿੱਚ ਜਿੱਥੇ ਸਿਰਫ ਪੱਚੀ ਮੀਲ ਪਰ ਆਵਰ ਦੀ ਸਪੀਡ ਦੇ ਨਾਲ ਡਰਾਈਵ ਕੀਤਾ ਜਾ ਸਕਦਾ। ਇੱਕ ਓਵਰਡੋਜ਼ ਕਾਲ ਆ ਗਈ ਸੀ, ਕਾਲ ਤਾਂ ਆ ਗਈ ਆ, ਪਰ ਤੁਸੀਂ ਇਹ ਨਹੀਂ ਆ ਕਿ ਤੁਸੀਂ ਬੰਦਾ ਮਾਰ ਦਿਓ ਤੇਜ਼ ਗੱਡੀ ਚਲਾ ਕੇ। ਤੇ ਇਹਨੇ ਇਦਾਂ ਹੀ ਕੀਤਾ ਇਸ ਪੁਲਿਸ ਆਫੀਸਰ ਨੇ, ਪੱਚੀ ਵਾਲੀ ਜ਼ੋਨ 'ਚ ਚੁਹੱਤਰ ਦੀ ਸਪੀਡ ਤੇ ਗੱਡੀ ਚਲਾਈ ਤੇ ਇਹ ਜਿਹੜੀ ਸੀਗੀ ਕੰਡੋਲਾ, ਇਹ ਜਿਹੜੀ ਕੁੜੀ ਸੀਗੀ, ਇੰਡੀਅਨ ਸਟੂਡੈਂਟ ਸੀਗੀ, ਇਹਦੀ ਮੌਤ ਹੋ ਗਈ ਸੀ। ਇਹ ਸਿੱਧੀ ਸਿੱਧੀ ਹੁਣ ਉਹਦੀ ਇਨਵੈਸਟੀਗੇਸ਼ਨ ਹੋਈ ਤੇ ਇਨਵੈਸਟੀਗੇਸ਼ਨ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਸਿੱਧੀ ਸਿੱਧੀ ਜਿਹੜੀ ਵਾਇਲੇਸ਼ਨ ਆ, ਪਾਲਿਸੀ ਵਾਇਲੇਸ਼ਨ ਆ। ਸਿਆਟਲ ਦਾ ਜਿਹੜਾ ਆਫਿਸ ਆਫ ਪੁਲਿਸ ਅਕਾਊਂਟੇਬਿਲਿਟੀ ਆ, ਉਹਨਾਂ ਨੇ ਇਸ ਡੇਵ ਦੇ ਮਾਮਲੇ ਦੇ ਵਿੱਚ ਦੱਸਿਆ ਕਿ ਇਹਨੇ ਚਾਰ ਡਿਪਾਰਟਮੈਂਟ ਪਾਲਿਸੀਜ਼ ਨੂੰ ਵਾਇਓਲੇਟ ਕੀਤਾ, ਜਿਹਦੇ ਵਿੱਚ ਇੱਕ ਪੈਟਰੋਲ ਵਹੀਕਲ ਨੂੰ ਸੇਫਲੀ ਆਪਰੇਟ ਕਿੱਦਾਂ ਕਰਨਾ, ਕਿਉਂਕਿ ਪੁਲਿਸ ਦੇ ਕੋਲ ਵੀ ਜਿਹੜੇ ਕੁਛ ਮਤਲਬ ਕਾਨੂੰਨ ਦੇ ਵਿੱਚ ਬੱਝਿਆ ਹੁੰਦਾ ਇਹ ਸਾਰਾ ਕੁਛ। ਪੁਲਿਸ ਪੁੱਠੀ ਲੇਨ 'ਚ ਵੀ ਜਾ ਸਕਦੀ ਹੈ, ਪੁਲਿਸ ਪੋਸਟਡ ਸਪੀਡ ਤੋਂ ਤੇਜ਼ ਵੀ ਜਾ ਸਕਦੀ ਆ, ਇਹਨਾਂ ਕੋਲ ਅਧਿਕਾਰ ਹੈਗਾ, ਪਰ ਇੱਕ ਖਾਸ ਹੱਦ ਤੱਕ, ਔਰ ਉਸੇ ਤੱਕ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਇੱਥੇ ਤੱਕ ਆ ਵੀ ਜੇ ਇੱਕ ਸਰਟਨ ਸਪੀਡ ਤੋਂ ਬਾਅਦ ਪੁਲਿਸ ਚੋਰ ਨੂੰ ਫੜ ਨਹੀਂ ਸਕਦੀ। ਮੰਨ ਲਓ ਜੇ ਉਹ ਸੌ ਦੇ ਉੱਤੇ ਜਾ ਰਿਹਾ ਆ ਤੇ ਏਰੀਆ ਉਹ ਤੀਹ ਵਾਲਾ ਆ, ਤੁਸੀਂ ਸੌ ਤੇ ਨਹੀਂ ਜਾ ਸਕਦੇ। ਉਹਦਾ ਇਹ ਆ ਵੀ ਇੱਕ ਤੇ ਜਿਹੜਾ ਚੋਰ ਆ, ਵੱਧ ਤੋਂ ਵੱਧ ਨੁਕਸਾਨ ਕੀ ਹੋਊਗਾ ਜੇ ਪੁਲਿਸ ਵਾਲਾ ਹੌਲੀ ਚਲਾਊਗਾ? ਉਹਦਾ ਨੁਕਸਾਨ ਇਹੀ ਹੋਊਗਾ ਵੀ ਚੋਰ ਭੱਜ ਜਾਊਗਾ। ਤੇ ਜੇ ਉਹ ਤੇਜ਼ ਚਲਾਉਂਦਾ ਆ, ਜਾਂ ਉਹ ਪਿੱਛਾ ਕਰਦੇ, ਜਾਂ ਤੇ ਕੋਈ ਹੋਰ ਜਾ ਸਕਦਾ, ਜਾਂ ਉਹ ਜਿਹਨੂੰ ਫੜਨ ਜਾ ਰਿਹਾ ਐਕਸੀਡੈਂਟ ਦੇ ਵਿੱਚ ਉਹਦੇ ਨਾਲ ਵੀ ਕੁਛ ਨਾ ਕੁਛ ਗਲਤ ਹੋ ਸਕਦਾ। ਸੋ ਇਸ ਕਰਕੇ ਉਹ ਨਿਯਮ ਦੇ ਵਿੱਚ ਸਾਰਾ ਕੁਝ ਚੱਲਦਾ ਤੇ ਇਹਨਾਂ ਨੇ ਕਿਹਾ ਵੀ ਇਸ ਆਫੀਸਰ ਨੇ ਉਸ ਨਿਯਮ ਨੂੰ ਤੋੜਿਆ ਤੇ ਉਹਨੂੰ ਬਰਖਾਸਤ, ਉਹਨੂੰ ਜਿਹੜਾ ਉਹਦੀ ਨੌਕਰੀ ਖਤਮ ਕਰ ਦਿੱਤੀ ਗਈ ਆ। ਪੁਲਿਸ ਚੀਫ ਨੇ ਇਸ ਇਹ ਕਿਹਾ ਉਹਨਾਂ ਨੇ ਕਿ ਜਿਹੜੀ ਉਹ ਜਿਹੜੀ ਇੰਟੈਂਟ ਸੀਗੀ ਦੇਵ ਦੀ, ਭਾਵੇਂ ਮਦਦ ਕਰਨ ਦੀ ਸੀ, ਉਹ ਉਹ ਅੱਗੇ ਜਾ ਕੇ ਉਹਦੀ ਮਦਦ ਕਰਨਾ ਚਾਹੁੰਦੇ ਸੀ, ਪਰ ਇਹਦੇ ਨਾਲ ਇਹ ਆ ਕਿ ਜਿਹੜੀ ਡੇਂਜਰਸ ਡਰਾਈਵਿੰਗ ਆ ਉਹਦੇ ਨਾਲ ਇੱਕ ਹੋਰ ਜਿਹੜੀ ਜ਼ਿੰਦਗੀ ਸੀ ਉਹਦਾ ਨੁਕਸਾਨ ਹੋ ਗਿਆ। ਇੱਕ ਤੇ ਉਹਦਾ ਨੁਕਸਾਨ ਹੋਇਆ, ਨਾਲ ਡਿਪਾਰਟਮੈਂਟ ਦੀ ਰੈਪੂਟੇਸ਼ਨ ਦਾ ਵੀ ਨੁਕਸਾਨ ਹੋਇਆ। ਸੋ ਲੀਗਲ ਕਨਸੀਕੁਐਂਸਸ ਇਹਦੇ ਕਿੰਗ ਕਾਉਂਟੀ ਦੇ ਵਿੱਚ ਜਿਹੜੀ ਇਹ ਉਹਨਾਂ ਨੇ ਕਿਹਾ ਕਿ ਕੋਈ ਵੀ ਜਿਹੜੇ ਚਾਰਜੇਸ ਨੇ ਇਸ ਕਿਸਮ ਦੇ ਨਹੀਂ ਕੀਤੇ ਜਾ ਸਕਦੇ। ਟ੍ਰੈਫਿਕ ਸਾਈਟੇਸ਼ਨ ਹੈਗੀ ਆ ਪਚਵੰਜਾ ਪੰਜ ਹਜ਼ਾਰ ਡਾਲਰ ਦੀ ਜਿਹੜੀ ਸਾਈਟੇਸ਼ਨ ਨੈਗਲੀਜੈਂਟ ਡਰਾਈਵਿੰਗ ਦੇ ਲਈ ਕੀਤੀ ਗਈ ਸੀ, ਉਹ ਸਹਿਮਤ ਹੋ ਗਿਆ ਇਹਦੇ ਨਾਲ। ਔਰ ਇਹਦੇ ਤੋਂ ਬਾਅਦ ਜਿਹੜਾ ਦੂਜਾ ਮਾਮਲਾ ਸੀਗਾ, ਇਹਦੀ ਮੌਤ ਤੋਂ ਬਾਅਦ ਕਈ ਕੁਝ ਸਾਹਮਣੇ ਆਇਆ ਸੀ, ਕਿਉਂਕਿ ਇੱਕ ਹੋਰ ਅਫਸਰ ਜਿਹੜਾ ਡੈਨੀਅਲ ਆਊਡਰਰ ਸੀਗਾ, ਉਹਨਾਂ ਨੇ ਇਦਾਂ ਦੇ ਕਮੈਂਟ ਕੀਤੇ ਆਪਸ ਦੇ ਵਿੱਚ ਵੀ ਕੁਝ ਨਹੀਂ ਹੋਇਆ, ਛੱਬੀ ਸਾਲ ਇਹਦੀ ਉਮਰ ਸੀ, ਜੇ ਮਾਰੀ ਗਈ ਤੇ ਕੋਈ ਗੱਲ ਨਹੀਂ, ਖਰੇ ਹਜ਼ਾਰ ਗਿਆਰਾਂ ਸੌ ਕਿ ਕਿੰਨੇ ਸੌ ਡਾਲਰ ਦਾ ਇੱਕ ਚੈੱਕ ਹੀ ਆ, ਉਹ ਲਿਖ ਦਿਓ ਤੇ ਗੱਲ ਖਤਮ। ਉਹ ਜਿਹੜੇ ਇਹਨਾਂ ਦੇ ਬਾਡੀ ਦੇ ਉੱਤੇ, ਵਰਦੀ ਦੇ ਉੱਤੇ ਕੈਮਰੇ ਲੱਗੇ ਹੁੰਦੇ, ਉਹਦੇ ਵਿੱਚ ਰਿਕਾਰਡ ਹੋ ਗਈ ਸੀ ਤੇ ਉਹਦੇ ਕਰਕੇ ਲੋਕਾਂ ਦੇ ਵਿੱਚ ਗੁੱਸਾ ਪਹਿਲਾਂ ਨਾਲੋਂ ਵੀ ਜ਼ਿਆਦਾ ਸੀ ਤੇ ਆਖਰਕਾਰ ਉਹਨੂੰ ਆਫੀਸਰ ਨੂੰ ਜਿਹੜੀ ਆ ਉਹ ਸਜ਼ਾ ਦਿੱਤੀ ਗਈ ਆ। ਅਗਲੀ ਖਬਰ ਦੋਸਤੋ ਮੈਡੀਕਲ that ਬਾਰੇ ਆ। ਇੱਕ ਨਵਾਂ ਜਿਹੜਾ ਕਾਨੂੰਨ ਆ, ਨਵਾਂ ਰੂਲ ਆ, ਉਹਦੇ ਨਾਲ ਜਿਹੜਾ ਕੋਈ ਵਿਅਕਤੀ ਆ ਉਹਦੀ ਕ੍ਰੈਡਿਟ ਰਿਪੋਰਟ ਦੇ ਉੱਤੋਂ ਮੈਡੀਕਲ that ਨੂੰ ਹਟਾ ਦਿੱਤਾ ਜਾਊਗਾ ਤੇ ਕਈ ਮਿਲੀਅਨ ਅਮਰੀਕਨ ਦੇ ਉੱਤੇ ਇਹਦਾ ਅਸਰ ਪਊਗਾ। ਇਹਦਾ ਮਤਲਬ ਕੀ ਹੈ? ਹਰ ਇੱਕ ਜਿਹੜਾ ਆਪਣੀ ਸਾਰਿਆਂ ਦੀ ਇੱਕ ਕ੍ਰੈਡਿਟ ਰਿਪੋਰਟ ਹੁੰਦੀ ਹੈ, ਕ੍ਰੈਡਿਟ ਸਕੋਰ ਹੈ ਨਾ ਜਿਹੜਾ, ਉਹ ਕ੍ਰੈਡਿਟ ਰਿਪੋਰਟ ਦੇ ਰਿਪੋਰਟ ਹੁੰਦੀ ਹੈ। ਇੱਕ ਕ੍ਰੈਡਿਟ ਰਿਪੋਰਟ ਦੇ ਵਿੱਚ ਤੁਹਾਡਾ ਸਾਰਾ ਹਿਸਾਬ ਹੁੰਦਾ ਕਿ ਇਹ ਬੰਦੇ ਕੋਲ ਕਿੰਨੇ ਕ੍ਰੈਡਿਟ ਕਾਰਡ ਆ, ਇਹਦੇ ਸਿਰ ਤੇ ਕਿੰਨਾ ਕਰਜ਼ਾ, ਕਿੰਨੀ ਮੌਰਗੇਜ, ਸਾਰਾ ਉਹਦੇ ਉੱਤੇ ਹੁੰਦਾ। ਤੇ ਫਿਰ ਉਹ ਦੱਸਿਆ ਹੁੰਦਾ ਵੀ ਕੀ ਇਹ ਟਾਈਮ ਨਾਲ ਮੋੜਦਾ ਹੈ ਜਾਂ ਨਹੀਂ ਮੋੜਦਾ ਜਾਂ ਕੀ ਕਰਦਾ ਹੈ। ਉਹਦੇ ਹਿਸਾਬ ਨਾਲ ਫਿਰ ਕ੍ਰੈਡਿਟ ਸਕੋਰ ਬਣ ਜਾਂਦਾ ਤੇ ਜਿੱਥੋਂ ਪਤਾ ਲੱਗ ਜਾਂਦਾ ਕਿ ਬੰਦੇ ਦੀਆਂ ਦੇਣਦਾਰੀਆਂ ਠੀਕ ਆ ਜਾਂ ਨਹੀਂ।
ਉਹ ਜਿਹੜਾ ਹਰ ਇੱਕ ਜਿਹਦਾ ਕ੍ਰੈਡਿਟ ਕਾਰਡ ਆ ਤੁਹਾਡਾ, ਤੁਹਾਡੀ ਮੌਰਗੇਜ ਆ, ਤੁਹਾਡੀ ਕੋਈ ਲਾਈਨ ਆਫ ਕ੍ਰੈਡਿਟ ਆ, ਉਹ ਕ੍ਰੈਡਿਟ ਰਿਪੋਰਟ ਦੇ ਉੱਤੇ ਹੁੰਦੀ। ਅਮਰੀਕਾ ਦੇ ਵਿੱਚ ਜਿਹੜੀ ਮੈਡੀਕਲ that ਆ, ਉਹ ਵੀ ਉਸ ਰਿਪੋਰਟ ਦੇ ਉੱਤੇ ਹੁੰਦਾ। ਹੁਣ ਨਵੇਂ ਕਾਨੂੰਨ ਦੇ ਤਹਿਤ ਹੁਣ ਮੈਡੀਕਲ that ਵੀ ਇੱਕ ਕਰਜ਼ਾ ਹੀ ਹੋ ਗਿਆ। ਹਸਪਤਾਲ ਦਾ ਬਿੱਲ ਕਿਸੇ ਦੇ ਸਿਰ ਦੇ ਉੱਤੇ ਖੜਾ ਲੱਖ ਦੋ ਲੱਖ ਡਾਲਰ ਦਾ, ਤੇ ਉਹ ਰਿਪੋਰਟ ਦੇ ਉੱਤੇ ਸ਼ੋਅ ਹੋ ਰਿਹਾ। ਉਹਦੇ ਨਾਲ ਕੀ ਹੋ ਰਿਹਾ? ਉਹਦਾ ਕ੍ਰੈਡਿਟ ਸਕੋਰ ਦੇ ਉੱਤੇ ਅਸਰ ਪੈ ਰਿਹਾ। ਜਿੰਨਾ ਤੁਹਾਡੇ ਤੇ ਕਰਜ਼ਾ ਜ਼ਿਆਦਾ ਤੇ ਤੁਸੀਂ ਮੋੜ ਨਹੀਂ ਰਹੇ, ਓਨਾ ਤੁਹਾਡਾ ਕ੍ਰੈਡਿਟ ਸਕੋਰ ਮਾੜਾ ਹੋਊਗਾ। ਤੇ ਉਹ ਕ੍ਰੈਡਿਟ ਸਕੋਰ ਦੇ ਉੱਤੇ ਅਸਰ ਪੈਣ ਕਰਕੇ ਹੁਣ ਇਹਨਾਂ ਨੇ ਕਿਹਾ ਵੀ ਉਹ ਮੈਡੀਕਲ ਵਾਲਾ ਖਰਚਾ ਕੱਢ ਦਿਓ। ਬਾਕੀ ਕਿਸੇ ਬੰਦੇ ਨੇ ਕਰਜ਼ਾ ਲਿਆ, ਕੋਈ ਕ੍ਰੈਡਿਟ ਕਾਰਡ ਆ, ਉਹ ਸਾਰਾ ਹਿਸਾਬ ਕਿਤਾਬ ਚੱਲਦਾ ਰਹਿਣ ਦਿਓ, ਪਰ ਜਿਹੜਾ ਮੈਡੀਕਲ ਵਾਲਾ ਕਰਜ਼ਾ ਆ ਉਹਨੂੰ ਇਹਦੇ ਤੋਂ ਉਠਾ ਦਿਓ। ਪੰਦਰਾਂ ਮਿਲੀਅਨ ਦੇ ਕਰੀਬ ਲੋਕ ਨੇ ਜਿਨ੍ਹਾਂ ਦੇ ਉੱਤੇ ਇਹਦਾ ਅਸਰ ਪਊਗਾ ਔਰ ਹੋਰ ਮੌਕੇ ਮਿਲਣਗੇ, ਕਿਉਂਕਿ ਜੇ ਤੁਹਾਡਾ ਕ੍ਰੈਡਿਟ ਸਕੋਰ ਚੰਗਾ ਹੋ ਗਿਆ, ਲੋਕ ਜ਼ਿਆਦਾ ਮੌਰਗੇਜ ਲੈਣਗੇ, ਕਰਜ਼ੇ ਲੈਣਗੇ, ਕਾਰਾਂ ਲੈਣਗੇ, ਬਿਜ਼ਨਸ ਸ਼ੁਰੂ ਕਰਨਗੇ, ਜ਼ਿਆਦਾ ਕੰਮ ਕਰਨਗੇ, ਜ਼ਿਆਦਾ ਠੀਕ ਹੋਊਗਾ। ਸੋ ਇਹ ਰੂਲ ਜਿਹੜਾ ਹੋਣਾ ਅਪਰੋਕਸੀਮੇਟਲੀ ਉਣੰਜਾ ਮਿਲ ਬਿਲੀਅਨ, ਮਾਫੀ ਚਾਹੁੰਦੇ ਬੱਬੇ ਨਾਲ ਬਿਲੀਅਨ, ਉਣੰਜਾ ਬਿਲੀਅਨ ਜਿਹੜਾ ਅਨਪੇਡ ਮੈਡੀਕਲ ਬਿੱਲ ਆ, ਜਿਹੜੇ ਲੋਕਾਂ ਕੋਲੋਂ ਦਿੱਤੇ ਨਹੀਂ ਗਏ, ਉਹ ਕ੍ਰੈਡਿਟ ਰਿਪੋਰਟ ਦੇ ਉੱਤੋਂ ਬਾਹਰ ਹੋ ਜਾਊਗਾ। ਸੋ ਇਹ ਵਾਈਸ ਪ੍ਰੈਜ਼ੀਡੈਂਟ ਕਮਾਲਾ ਹੈਰਿਸ ਨੇ ਇਸ ਗੱਲ ਨੂੰ ਹਾਈਲਾਈਟ ਕੀਤਾ ਆ ਕਿ ਇਹਦੇ ਨਾਲ ਜਿਹੜੀ ਉਹ ਪਰਿਵਾਰ ਜਿਹੜੇ ਇਕਨੋਮਿਕ ਚੈਲੰਜ ਦੇ ਵਿੱਚ ਨੇ, ਉਹਨਾਂ ਨੂੰ ਸਪੋਰਟ ਮਿਲੂਗੀ ਤੇ ਕਾਫੀ ਵੱਡੀ ਮਦਦ ਜਿਹੜੀ ਕੰਜ਼ਿਊਮਰ ਫਾਈਨੈਂਸ਼ੀਅਲ ਪ੍ਰੋਟੈਕਸ਼ਨ ਬਿਊਰੋ ਆ, ਉਹਨਾਂ ਨੇ ਰੂਲਸ ਫਾਈਨਲਾਈਜ਼ ਕੀਤਾ ਆ। ਤੇ ਹੁਣ ਇਹ ਜਿਹੜਾ ਆ ਜਲਦੀ ਆ ਮਾਰਚ ਦੇ ਵਿੱਚ ਹੀ ਦੱਸਦੇ ਆ ਕਿ ਇਹ ਰੂਲ ਲਾਗੂ ਹੋ ਜਾਊਗਾ। ਇੰਡਸ ਜਿਹੜੀ ਇੰਡਸਟਰੀ ਆ ਵਿਰੋਧ ਕਰ ਰਹੀ ਆ, ਜਿਹੜੇ that collect ਕਰਨ ਵਾਲੇ ਨੇ, ਉਹ ਹੁਣ ਇਸ ਗੱਲ ਦੇ ਵਿਰੋਧ ਚ ਆ ਵੀ ਜੇ ਤੁਸੀਂ ਇਹਨੂੰ ਕ੍ਰੈਡਿਟ ਜਿਹੜਾ ਰਿਪੋਰਟ ਦੇ ਉੱਤੇ ਕਰਜ਼ਾ ਖੜਾ ਆ, ਉਹ ਤਾਂ ਬੰਦਾ ਦੇਣ ਦੀ ਕੋਸ਼ਿਸ਼ ਕਰੂਗਾ ਟਾਈਮ ਨਾਲ, ਮੈਂ ਨਿਬੇੜਾਂ ਤੇ ਮੇਰਾ ਸਕੋਰ ਇੰਪਰੂਵ ਹੋਵੇ ਜਾਂ ਮੈਨੂੰ ਹੋਰ ਗਾਂਹ ਕਰਜ਼ਾ ਕਿਤੇ ਮਿਲੇ, ਪਰ ਜੇ ਉਹ ਉਹਦੇ ਤੋਂ ਹੀ ਹਟਾਤਾ ਤਾਂ ਲੋਕਾਂ ਨੇ ਦੇਣਾ ਹੀ ਨਹੀਂ। ਉਹ ਕਹਿੰਦੇ ਸਾਡੇ ਲਈ ਇਹ ਜਿਹੜਾ ਇੱਕ ਹੈਗਾ, ਪਰ ਇਹ ਲਾਈਫ ਚੇਂਜਿੰਗ ਇੱਕ ਇੰਪੈਕਟ ਆ, ਬਹੁਤ ਵੱਡਾ ਇਹਦਾ ਅਸਰ ਆ। ਮੈਡੀਕਲ that ਦਾ ਮਤਲਬ ਇਹ ਆ ਅਮਰੀਕਾ ਦੇ ਵਿੱਚ ਉਹ ਪੈਸਾ ਜਿਹੜਾ ਕੋਈ ਵਿਅਕਤੀ ਹੈਲਥ ਕੇਅਰ ਸਿਸਟਮ ਨੂੰ ਓਨ ਕਰਦਾ ਆ, ਚਾਹੇ ਡਾਕਟਰ ਦਾ ਹੋਵੇ, ਚਾਹੇ ਹਸਪਤਾਲ ਦਾ ਹੋਵੇ, ਚਾਹੇ ਸਰਜਰੀ ਹੋਵੇ, ਕੋਈ ਪ੍ਰੈਸਕ੍ਰਿਪਸ਼ਨ ਹੋਵੇ, ਕੋਈ ਮੈਡੀਕਲ ਟਰੀਟਮੈਂਟ ਕਰਾਈ ਹੋਵੇ। ਕਈ ਵਾਰੀ ਮੈਡੀਕਲ that ਉਦੋਂ ਹੋ ਜਾਂਦਾ ਜਦੋਂ ਪੇਸ਼ੈਂਟ ਪੇ ਨਹੀਂ ਕਰ ਸਕਦਾ ਮੈਡੀਕਲ ਬਿੱਲ ਆਪਣੀ ਪਾਕਟ ਦੇ ਵਿੱਚੋਂ। ਇੰਸ਼ੋਰੈਂਸ ਹੁੰਦਾ ਆ, ਪਰ ਇੰਸ਼ੋਰੈਂਸ ਦੇ ਵਿੱਚ ਡਿਟੈਕਟੇਬਲ ਕਈ ਵਾਰੀ ਬਹੁਤ ਹੁੰਦੇ ਜਾਂ ਕੋਪੇਜ਼ ਹੁੰਦੇ ਆ ਜਾਂ ਕਈ ਜਿਹੜੇ ਅਨਕਵਰਡ ਐਕਸਪੈਂਸ ਹੁੰਦੇ ਆ। ਸੋ ਉਹ ਉਹ ਜਿਹੜੇ ਬਹੁਤੀਆਂ ਥਾਵਾਂ ਦੇ ਉੱਤੇ ਜਿਹੜੇ ਐਮਰਜੈਂਸੀ ਮੈਡੀਕਲ ਟਰੀਟਮੈਂਟ ਜਾਂ ਸਰਜਰੀਜ਼ ਹੁੰਦੀਆਂ, ਕੋਈ ਕ੍ਰੋਨਿਕ ਇਲਨੈਸ ਹੁੰਦੀ ਆ, ਉਹ ਸਾਰਾ ਇਸ ਕਰਜ਼ੇ ਦੇ ਤਹਿਤ ਆ ਜਾਂਦਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।